ਅੱਜ ਦੀ ਵੀਡੀਓ ਵਿੱਚ ਦੋਸਤੋ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਜਿੱਦਾਂ ਕਿ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ ਮਸ਼ਹੂਰ ਕਪਲ reet Narula ਅਤੇ Sam Narula ਦੇ Baby ਹੋਣ ਵਾਲਾ ਸੀ ਅਤੇ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਬਹੁਤ ਉਡੀਕ ਕੀਤੀ ਜਾ ਰਹੀ ਹੈ ਅਤੇ reet Narula ਦੇ ਵੱਲੋਂ ਸਨੈਪਚੈਟ ਦੇ ਉੱਪਰ ਕੁਝ ਸਟੋਰੀਆਂ ਵੀ ਸ਼ੇਅਰ ਕੀਤੀਆਂ ਗਈਆਂ ਹਨ, ਜਿਨ੍ਹਾਂ ਦੇ ਵਿੱਚ ਇੱਕ Baby ਦੀ ਸਟੋਰੀ ਵੀ ਸ਼ੇਅਰ ਕੀਤੀ ਗਈ ਹੈ। ਉਸ ਸਟੋਰੀ ਨੂੰ ਦੇਖ ਕੇ ਹਰ ਇੱਕ ਨੂੰ ਇਹੀ ਲੱਗ ਰਿਹਾ ਹੈ ਕਿ ਇਹੀ ਇਹਨਾਂ ਦਾ Baby ਹੈ, ਪਰ ਤੁਹਾਨੂੰ ਦੱਸ ਦਈਏ ਦੋਸਤੋ ਕਿ ਉਹ ਉਹਨਾਂ ਦਾ Baby ਨਹੀਂ ਹੈ ਅਤੇ ਨਾ ਹੀ ਅਜੇ ਤੱਕ ਉਹਨਾਂ ਦੇ ਕੋਈ Baby ਹੋਇਆ ਹੈ। ਇਸ ਦੀ ਪੁਸ਼ਟੀ Sam Narula ਨੇ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਕੀਤੀ ਹੈ, ਜੋ ਕਿ ਵੀਡੀਓ ਤੁਸੀਂ ਅੱਗੇ ਸਕਰੀਨ ਤੇ ਵੀ ਦੇਖ ਸਕਦੇ ਹੋ।
ਹੋਇਆ। ਸੋ ਗਾਇਸ, ਮੈਂ ਤੁਹਾਨੂੰ ਦੱਸ ਦੂੰਗਾ Baby ਹਲੇ ਬਹੁਤ ਟਾਈਮ ਲੱਗ ਜਾਣਾ, ਲਾਈਕ ਤੁਸੀਂ ਸਵੇਰ ਤੱਕ ਵੇਟ ਕਰੋ। ਸੋ ਜਿਨ੍ਹਾਂ ਨੇ ਸੌਣਾ ਸੋ ਜਾਓ। ਮੈਨੂੰ ਬਹੁਤ ਸਾਰੇ ਮੈਸੇजेस ਆਉਂਦੇ ਪਏ ਆ, ਅਸੀਂ ਵੇਟਿੰਗ ਕਰਦੇ ਪਏ ਆ, ਅਸੀਂ ਸੌਂ ਜਾਈਏ ਨਾ ਸੋਈਏ। ਸੋ ਤੁਸੀਂ ਸੌਂ ਜਾਓ, ਸਵੇਰੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊਗਾ ਕਿ Baby ਬॉय ਆ, ਬੇਬੀ ਗਰਲ ਆ। So thank you so much, ਬਹੁਤ ਸਾਰੀ ਬਲੇਸਿੰਗ ਮਿਲਦੀਆਂ ਪਈਆਂ ਵਾ ਤੇ ਇਦਾਂ ਹੀ ਪਿਆਰ ਕਰਦੇ ਰਹੋ ਤੇ ਪਲੀਜ਼ ਸੌਂ ਜਾਓ, ਕੋਈ ਚੱਕਰ ਨਹੀਂ, ਸਵੇਰੇ ਦੱਸਾਂਗੇ ਹਲੇ ਅਸੀਂ।
ਦੋਸਤੋ, ਜੇਕਰ ਇਹਨਾਂ ਦੀ ਤੁਸੀਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਚਲੋ ਆ ਜਾਓ।